ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ The Punjab TV ਤੇ ਮੈਂ ਆ ਜੱਜ ਸਿੰਘ ਚਾਹਲ। ਚੋਣਾਂ ਤੋਂ ਪਹਿਲਾਂ ਲੀਡਰਾਂ ਵੱਲੋਂ ਬੜੇ ਵੱਡੇ ਵੱਡੇ ਵਾਅਦੇ ਅਤੇ ਦਾਅਵੇ ਕੀਤੇ ਜਾਂਦੇ ਨੇ ਕਿ ਸਾਡੀ ਸਰਕਾਰ ਬਣਨ ਤੋਂ ਬਾਅਦ ਅਸੀਂ ਸੂਬੇ ਦਾ ਮਾਹੌਲ ਪੂਰੀ ਤਰ੍ਹਾਂ ਬਦਲ ਦਿਆਂਗੇ। ਪਰ ਇਸੇ ਕਰਕੇ ਹੀ ਦਸ ਸਾਲ ਦੀ ਅਕਾਲੀ ਭਾਜਪਾ ਦੀ ਸਰਕਾਰ ਨੂੰ ਹਟਾ ਕੇ ਕਾਂਗਰਸ ਪਾਰਟੀ ਦੀ ਸਰਕਾਰ ਬਣਾਈ ਗਈ ਹੈ, ਪਰ ਬਦਲਿਆ ਕੁਝ ਵੀ ਨਹੀਂ ਹੈ। ਗੱਲ ਕਰ ਰਹੇ ਹਾਂ ਪੰਚਾਇਤੀ ਚੋਣਾਂ ਦੀ, ਜਿਸ ਦੇ ਵਿੱਚ ਉਹੀ ਹਾਲਾਤ ਇੱਕ ਵਾਰ ਫਿਰ ਤੋਂ ਦੇਖਣ ਨੂੰ ਮਿਲੇ ਨੇ, ਉਹੀ ਇਲਜ਼ਾਮਬਾਜ਼ੀ ਅਤੇ ਉਹਨਾਂ ਇਲਜ਼ਾਮਾਂ ਨੂੰ ਨਕਾਰਨਾ, ਬਿਲਕੁਲ ਉਸੇ ਤਰ੍ਹਾਂ ਦਾ ਸੀਨ ਇਹਨਾਂ ਪੰਚਾਇਤੀ ਚੋਣਾਂ ਵਿੱਚ ਵੀ ਦੇਖਣ ਨੂੰ ਮਿਲਿਆ। ਸਭ ਤੋਂ ਪਹਿਲਾਂ ਤੁਹਾਨੂੰ ਸੁਣਾਉਂਦੇ ਹਾਂ ਸੂਬੇ ਦੇ ਪੰਜ ਵਾਰ ਮੁੱਖ ਮੰਤਰੀ ਰਹਿ ਚੁੱਕੇ Parkash Singh Badal ਦਾ ਪੰਚਾਇਤੀ ਚੋਣਾਂ ਬਾਰੇ ਕੀ ਕਹਿਣਾ ਹੈ।
ਕਿ ਜੋ ਲੋਕਲ ਬਾਡੀ ਇਲੈਕਸ਼ਨ ਹਨ, ਇਹ ਇੱਕ ਡਰਾਮਾ ਹੈ। ਦੇਖੋ, ਇਹ ਪਹਿਲਾਂ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਦੇ ਵੀ ਇਲੈਕਸ਼ਨ ਹੋਏ ਹੈ, ਤੁਹਾਨੂੰ ਪਤਾ ਕਿਸ ਤਰ੍ਹਾਂ ਦੇ ਹੋਏ ਹੈ। ਇਸ ਤਰ੍ਹਾਂ ਦੇ ਹੁਣ ਪੰਚਾਇਤਾਂ ਦੇ ਕਈ ਥਾਂ ਇਸ ਤਰ੍ਹਾਂ ਨਾਲ ਹੋ ਰਹੇ ਨੇ। ਇਹ ਡੈਮੋਕ੍ਰੇਸੀ ਦੀ ਨਿਉ ਹੈ ਪੰਚਾਇਤ ਇਲੈਕਸ਼ਨ, ਬਲਾਕ ਸੰਮਤੀ ਇਲੈਕਸ਼ਨ ਜਾਂ ਜ਼ਿਲ੍ਹਾ ਲੋਕਲ ਹੈ। ਜੇ ਇੱਥੋਂ ਹੀ ਲੋਕਾਂ ਦਾ ਇਹ ਨਹੀਂ, ਲੋਕ ਇਹ ਸਮਝਦੇ ਆ, ਅਫਸਰ ਵੀ ਆਖ ਦਿੰਦੇ ਆ ਕਿ ਜੀ ਜਿਹਦੀ ਗੌਰਮੈਂਟ ਹੈ ਉਹਦੇ ਹੀ ਬਣੇ, ਤੇ ਤੂੰ ਫਿਰ ਨੋਮੀਨੇਟ ਕਰਦੇ ਕਰਨ। ਇੰਨੀ ਐਨਰਜੀ ਵੇਸਟ ਹੁੰਦੀ ਹੈ, ਪੈਸਾ ਵੇਸਟ ਹੁੰਦਾ ਹੈ, ਤੇ ਜੇ ਫੇਅਰ ਐਂਡ ਫੇਅਰ ਇਲੈਕਸ਼ਨ ਹੈ ਨਹੀਂ। ਇਹ ਇੱਕ ਸਿਸਟਮ ਬਣਿਆ, ਪਹਿਲਾਂ ਨਹੀਂ ਹੁੰਦਾ ਸੀ।
Parkash Singh Badal ਤੋਂ ਇਲਾਵਾ ਵੀ ਕਈ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਪੰਚਾਇਤੀ ਚੋਣਾਂ ਨੂੰ ਲੈ ਕੇ ਸਰਕਾਰ ਨੂੰ ਘੇਰਦੇ ਦਿਖਾਈ ਦਿੱਤੇ। ਪਰਮਿੰਦਰ ਸਿੰਘ ਢੀਂਡਸਾ ਨੇ ਵੀ ਇੱਥੇ ਸਰਕਾਰ ਨੂੰ ਲੰਮੇ ਹੱਥੀਂ ਲਿਆ ਹੈ।
ਦੇਖੋ, ਹੁਣ ਤੱਕ ਦੀਆਂ ਜੇ ਗੱਲ ਕਰੀਏ ਤਾਂ ਕਾਂਗਰਸ ਨੇ ਧੱਕੇ ਨਾਲ ਕਾਗਜ਼ ਰਿਜੈਕਟ ਕਰਨ ਦਾ ਰਿਕਾਰਡ ਪੈਦਾ ਕੀਤਾ। ਇੱਥੋਂ ਤੱਕ ਕਿ ਹਾਈ ਕੋਰਟ ਨੇ ਵੀ ਜਿਹੜਾ ਪਹਿਲੀ ਵਾਰੀ ਹੈ ਵੀ ਇਲੈਕਸ਼ਨ ਪ੍ਰੋਸੈਸ ਦੇ ਵਿੱਚ ਦਖਲ ਦਿੰਦੇ ਹੋਏ ਕਾਂਗਰਸ ਪਾਰਟੀ ਨੂੰ ਇੱਕ ਤਰ੍ਹਾਂ ਦੀ ਝਾੜ ਪਾਈ ਹੈ, ਤੇ ਇਹ ਸਾਬਤ ਹੋ ਰਿਹਾ ਹੈ ਜਿਹੜਾ ਹੈ ਕਲੀਅਰ ਕਿ ਇਹਨਾਂ ਨੇ ਧੱਕੇਸ਼ਾਹੀ ਕੀਤੀ ਹੈ, ਧੱਕੇ ਨਾਲ ਰਿਜੈਕਟ ਕਰਾਏ ਨੇ ਕਾਗਜ਼।
ਸ਼੍ਰੋਮਣੀ ਅਕਾਲੀ ਦਲ ਦੇ ਐਮਪੀ Prem Singh Chandumajra ਦਾ ਤਾਂ ਇੱਥੋਂ ਤੱਕ ਕਹਿਣਾ ਹੈ ਕਿ ਇਹ ਪੰਚਾਇਤੀ ਚੋਣਾਂ ਲੋਕ ਰਾਜ ਤੇ ਧੱਬਾ ਨੇ।
ਅੱਜ ਪੰਚਾਇਤੀ ਚੋਣਾਂ ਦੇ ਵਿੱਚ ਜਿਸ ਤਰ੍ਹਾਂ ਕਾਂਗਰਸ ਨੇ ਪ੍ਰਸ਼ਾਸਨ ਦੇ ਨਾਲ ਰਲ ਕੇ, ਪੁਲਿਸ ਪ੍ਰਸ਼ਾਸਨ ਦਾ ਖਾਸ ਤੌਰ ਤੇ ਗੁੰਡਾਗਰਦੀ ਕੀਤੀ, ਲੋਕ ਰਾਜ ਦਾ ਮਜ਼ਾਕ ਉਡਾਇਆ, ਮੈਂ ਸਮਝਦਾ ਇਹ ਕਿ ਲੋਕ ਰਾਜ ਤੇ ਧੱਬਾ ਤੇ ਕਾਂਗਰਸ ਨੂੰ ਇਹਦਾ ਇੱਕ ਦਿਨ ਜਵਾਬ ਦੇਣਾ ਪਏਗਾ। ਜਿਸ ਤਰ੍ਹਾਂ ਪਹਿਲਾਂ ਨੋਮੀਨੇਸ਼ਨਾਂ ਵੇਲੇ ਲੋਕਾਂ ਨੂੰ ਨੋਮੀਨੇਸ਼ਨ ਨਹੀਂ ਕਰ ਦਿੱਤੀ, ਕਿਸੇ ਨੂੰ ਐਨਓਸੀ ਨਹੀਂ ਦਿੱਤੇ, ਮਤਲਬ ਇਨ ਸਪਾਈਟ ਆਫ ਹਾਈ ਕੋਰਟ ਦੀਆਂ ਹਦਾਇਤਾਂ ਵੀ ਨਹੀਂ ਮੰਨੀਆਂ। ਜਿਹੜੀ ਸਰਕਾਰ ਅਦਾਲਤਾਂ ਦੀ ਕਹਿਣਾ ਨਹੀਂ ਮੰਨਦੀ, ਉਹ ਸਰਕਾਰ ਸਰਕਾਰ ਕਹਾਉਣ ਦਾ ਹੱਕ ਨਹੀਂ ਰੱਖਦੀ।
ਦੂਜੇ ਪਾਸੇ ਹਰ ਵਾਰ ਦੀ ਤਰ੍ਹਾਂ ਸਰਕਾਰ ਵਿਰੋਧੀਆਂ ਦੇ ਇਲਜ਼ਾਮਾਂ ਨੂੰ, ਧੱਕੇਸ਼ਾਹੀ ਦੇ ਇਲਜ਼ਾਮਾਂ ਨੂੰ ਨਕਾਰਦੀ ਦਿਖਾਈ ਦਿੱਤੀ ਹੈ। ਕੈਬਨਿਟ ਮੰਤਰੀ ਸੁਖਜਿੰਦਰ ਸਿੰਘ ਰੰਧਾਵਾ ਦਾ ਕਹਿਣਾ ਹੈ ਕਿ ਚੋਣਾਂ ਤਾਂ ਪੁਰਅਮਨ ਸੰਪੰਨ ਹੋਈਆਂ ਨੇ।
ਪੰਜਾਬ ਦੇ ਵਿੱਚ ਜਿਹੜੀ ਪੁਰ ਅਮਨ ਜਿਹੜੀ ਇਲੈਕਸ਼ਨ ਜਿਹੜੀ ਹੋ ਰਹੀ ਹੈ, ਔਰ ਤੁਹਾਨੂੰ ਪਤਾ ਕਿ ਜਿਹੜਾ ਕੈਪਟਨ ਸਾਹਿਬ ਨੇ ਕਿਹਾ ਕਿ ਮੈਂ ਬਿਲਕੁਲ ਕੋਈ ਵੀ ਲਾਅ ਐਂਡ ਆਰਡਰ ਨੂੰ ਕਿਸੇ ਨੂੰ ਹੱਥ 'ਚ ਨਹੀਂ ਲੈਣ ਦਿਆਂਗਾ, ਉਹਦੇ 'ਤੇ ਅਸੀਂ ਪੂਰੇ ਖੜ੍ਹੇ ਹਾਂ ਔਰ ਲਾਅ ਐਂਡ ਆਰਡਰ ਨੂੰ ਬਿਲਕੁਲ ਹੱਥ 'ਚ ਨਹੀਂ ਲੈਣ ਦਿੱਤਾ ਜਾਏਗਾ।
ਤੇ ਅਕਾਲੀ ਦਲ ਵੱਲੋਂ ਆਰੋਪ ਲਾਏ ਜਾ ਰਿਹਾ ਕਿ ਜਿਹੜੀ ਸਰਸਵਤੀ
ਅਕਾਲੀ ਦਲ ਨੂੰ ਇੱਕ ਤੇ ਪੁੱਛੋ ਖਲੋਤੇ ਕਿੱਥੇ ਨੇ? ਆ ਮੇਰੇ ਪਿੰਡ ਖਲੋਤੇ, ਇੱਥੇ ਇਲੈਕਸ਼ਨ ਹੋ ਰਹੀ ਆ, ਭਾਵੇਂ ਕਾਗਜ਼ਾਂ 'ਤੇ ਦਸਤਖਤ ਹੋਏ ਉਹ ਸੀ ਜਾਂ ਨਹੀਂ, ਫੇਰ ਵੀ ਅਸੀਂ ਇਲੈਕਸ਼ਨ ਕਰਵਾ ਰਹੇ ਹਾਂ ਔਰ ਕੋਈ ਇਹੋ ਜਿਹੀ ਕੋਈ ਗੱਲ ਨਹੀਂ, ਕੋਈ ਰਿਜੈਕਟ ਨਹੀਂ ਕੀਤੇ। ਕਿਹੜੇ ਧੱਕੇਸ਼ਾਹੀ ਜਿਹੜੀ ਉਹ ਦੱਸਣ ਕਿਹੜੇ ਧੱਕੇਸ਼ਾਹੀ ਹੋਈ ਆ। ਜਿੱਥੇ ਅਸੀਂ ਬੈਠੇ ਇਹਨਾਂ ਨੂੰ ਪੁੱਛ ਲਓ ਕਿਸੇ ਨਾਲ ਧੱਕੇਸ਼ਾਹੀ ਹੋਈ, ਜਿੱਥੇ ਕਿਤੇ ਕਾਗਜ਼ ਹੀ ਨਾ ਦਿੱਤੇ ਹੋਣਗੇ ਤੇ ਉੱਥੇ ਕਿੱਥੋਂ ਕਰ ਦਿਆਂਗੇ।
ਲਗਭਗ ਹਰ ਵਾਰ ਅਜਿਹਾ ਹੀ ਮਾਹੌਲ ਬਣਦਾ ਹੈ ਕਿ ਜਦੋਂ ਵੀ ਸੂਬੇ ਦੇ ਵਿੱਚ ਲੋਕਲ ਚੋਣਾਂ ਹੁੰਦੀਆਂ ਨੇ, ਚਾਹੇ ਉਹ ਜ਼ਿਲ੍ਹਾ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਜਾਂ ਫਿਰ ਕੌਂਸਲਰ ਦੀਆਂ ਚੋਣਾਂ ਹੋਣ ਜਾਂ ਫਿਰ ਪੰਚਾਇਤ ਦੀਆਂ ਪਿੰਡਾਂ ਦੀਆਂ ਚੋਣਾਂ ਹੋਣ, ਬਿਲਕੁਲ ਅਜਿਹਾ ਹੀ ਮਾਹੌਲ ਬਣਦਾ ਹੈ ਕਿ ਸਰਕਾਰ ਤੇ ਧੱਕੇਸ਼ਾਹੀ ਅਤੇ ਗੁੰਡਾਗਰਦੀ ਦੇ ਆਰੋਪ ਲੱਗਦੇ ਨੇ, ਵਿਰੋਧੀ ਪਾਰਟੀਆਂ ਇਲਜ਼ਾਮ ਲਾਉਂਦੀਆਂ ਨੇ ਅਤੇ ਸਰਕਾਰ ਉਹਨਾਂ ਇਲਜ਼ਾਮਾਂ ਨੂੰ ਨਕਾਰਦੀ ਦਿਖਾਈ ਦਿੰਦੀ ਹੈ। ਅਕਾਲੀ ਭਾਜਪਾ ਦੀ ਦਸ ਸਾਲ ਦੀ ਸਰਕਾਰ ਵੇਲੇ ਵੀ ਅਕਾਲੀ ਭਾਜਪਾ ਤੇ ਅਜਿਹੇ ਇਲਜ਼ਾਮ ਲੱਗਦੇ ਸਨ, ਕਾਂਗਰਸ ਪਾਰਟੀ ਇਲਜ਼ਾਮ ਲਾਉਂਦੀ ਸੀ ਅਤੇ ਅਕਾਲੀ ਭਾਜਪਾ ਦੇ ਲੀਡਰ ਇਸ ਨੂੰ ਨਕਾਰਦੇ ਦਿਖਾਈ ਦਿੰਦੇ ਸਨ ਅਤੇ ਬਿਲਕੁਲ ਹੁਣ ਵੀ ਅਜਿਹਾ ਹੀ ਹੁੰਦਾ ਦਿਖਾਈ ਦੇ ਰਿਹਾ ਹੈ। ਇਸ ਤਰ੍ਹਾਂ ਸਾਫ਼ ਪਤਾ ਚੱਲ ਰਿਹਾ ਹੈ ਕਿ ਸੂਬੇ ਦੇ ਵਿੱਚ ਕੁਝ ਵੀ ਨਹੀਂ ਬਦਲਿਆ, ਹਾਲਾਤ ਬਿਲਕੁਲ ਅਜਿਹੇ ਨੇ, ਸਿਰਫ ਚਿਹਰੇ ਬਦਲੇ ਨੇ ਪਰ ਸ਼ਬਦ ਉਹੀ ਨੇ। ਉਹ ਸ਼ਬਦ ਹੁਣ ਵਿਰੋਧੀਆਂ ਦੇ ਮੂੰਹੋਂ ਯਾਨੀ ਕਿ ਅਕਾਲੀਆਂ ਦੇ ਮੂੰਹੋਂ ਨਿਕਲਦੇ ਨੇ ਅਤੇ ਨਕਾਰਨ ਵਾਲੇ ਸ਼ਬਦ ਹੁਣ ਕਾਂਗਰਸ ਪਾਰਟੀ ਦੇ ਲੀਡਰਾਂ ਦੇ ਮੂੰਹੋਂ ਨਿਕਲਦੇ ਨੇ। ਇਸ ਕਰਕੇ ਪੰਜਾਬ ਦੇ ਲੋਕਾਂ ਨੂੰ ਸਰਕਾਰ ਬਦਲਣ ਦਾ ਕੋਈ ਵੀ ਫਾਇਦਾ ਨਹੀਂ ਹੋਇਆ। ਇੱਕ ਪਾਸੇ ਜਿੱਥੇ ਵਿਰੋਧੀ ਧਿਰ ਦੇ ਲੀਡਰ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਟਵੀਟ ਕਰਕੇ ਇਸ ਨੂੰ ਲੋਕਤੰਤਰ ਦੇ ਲਈ ਕਾਲਾ ਦਿਨ ਦੱਸਿਆ, ਪੰਚਾਇਤੀ ਚੋਣਾਂ ਵਾਲੇ ਦਿਨ ਨੂੰ ਉਹਨਾਂ ਨੇ ਤਾਂ ਕਾਲਾ ਦਿਨ ਦੱਸਿਆ। ਉਹਦਾ ਦੂਜੇ ਪਾਸੇ ਪੰਜਾਬ ਦੇ ਮੁੱਖ ਮੰਤਰੀ Captain Amrinder Singh ਨੇ ਇਹਨਾਂ ਹੀ ਚੋਣਾਂ ਨੂੰ ਟਵੀਟ ਕਰਕੇ ਬਹੁਤ ਵਧੀਆ ਤਰੀਕੇ ਨਾਲ ਸੰਪੰਨ ਹੋਈਆਂ ਚੋਣਾਂ ਦੱਸਿਆ ਹੈ। ਉਹਨਾਂ ਦਾ ਤਾਂ ਕਹਿਣਾ ਹੈ ਕਿ ਬਹੁਤ ਵਧੀਆ ਤਰੀਕੇ ਨਾਲ ਇਹ ਚੋਣਾਂ ਸੰਪੰਨ ਹੋਈਆਂ ਨੇ। ਇਸ ਤੋਂ ਸਾਫ਼ ਜ਼ਾਹਿਰ ਹੋ ਰਿਹਾ ਹੈ ਕਿ ਪੰਜਾਬ ਦੇ ਹਾਲਾਤ ਅਜੇ ਫਿਲਹਾਲ ਬਦਲਦੇ ਦਿਖਾਈ ਨਹੀਂ ਦੇ ਰਹੇ, ਭਾਵੇਂ ਕਿ ਸੱਤਾ ਤੇ ਕਾਬਜ਼ ਲੋਕਾਂ ਨੂੰ ਹਰ ਵਾਰ ਪੰਜਾਬ ਦੇ ਲੋਕ ਬਦਲ ਦਿੰਦੇ ਨੇ, ਪਰ ਪੰਜਾਬ ਦੇ ਹਾਲਾਤਾਂ ਨੂੰ ਕੋਈ ਵੀ ਅਸਰ ਹੁੰਦਾ ਦਿਖਾਈ ਨਹੀਂ ਦੇ ਰਿਹਾ। ਇਹੀ ਸਵਾਲ ਹੁਣ ਅਸੀਂ ਤੁਹਾਡੇ ਤੋਂ ਪੁੱਛ ਲੈਣਾ ਚਾਹੁੰਦੇ ਹਾਂ ਕਿ ਕੀ ਤੁਹਾਨੂੰ ਲੱਗਦਾ ਹੈ ਕਿ ਕਦੇ ਪੰਜਾਬ ਦੇ ਹਾਲਾਤ ਬਦਲ ਸਕਣਗੇ ਕਿ ਜਾਂ ਫਿਰ ਇਹੀ ਕੁਝ ਚੱਲਦਾ ਰਹੇਗਾ ਕਿ ਸਰਕਾਰ ਬਦਲੇਗੀ, ਚਿਹਰੇ ਬਦਲਣਗੇ ਪਰ ਇਲਜ਼ਾਮ ਉਹੀ ਰਹਿਣਗੇ ਅਤੇ ਜਵਾਬ ਵੀ ਉਹੀ ਰਹਿਣਗੇ? ਇਸ ਬਾਰੇ ਤੁਹਾਡੀ ਕੀ ਰਾਏ ਹੈ? ਇਸ ਵੀਡੀਓ ਤੇ ਕਮੈਂਟ ਕਰਕੇ ਆਪਣੀ ਰਾਏ ਖੁੱਲ੍ਹ ਕੇ ਬੇਬਾਕ ਹੋ ਕੇ ਜ਼ਰੂਰ ਦਿਓ। ਜੇਕਰ ਤੁਹਾਨੂੰ The Punjab T V news channel ਪਸੰਦ ਆਉਂਦਾ ਹੈ ਤਾਂ ਇਸ ਨੂੰ ਹੁਣੇ ਸਬਸਕ੍ਰਾਈਬ ਕਰ ਲਓ। ਮੈਂ ਜੱਜ ਸਿੰਘ ਚਹਿਲ ਇਸੇ ਤਰ੍ਹਾਂ ਹੀ ਪੰਜਾਬ ਦੀ ਹਰ ਖਬਰ ਨੂੰ ਨਿਰਪੱਖਤਾ ਨਾਲ ਤੁਹਾਡੇ ਤੱਕ ਪਹੁੰਚਾਉਂਦਾ ਰਹਾਂਗਾ। ਤੁਸੀਂ ਬਣੇ ਰਹੋ The Punjab TV ਦੇ ਨਾਲ।
ਇਹ ਤਾਂ ਜਾਂ ਤੇ ਕੋਈ ਸਪੈਸੀਫਿਕ ਪਿੰਡ ਦੱਸੋ ਕਿ ਜਿਹੜੇ ਪਿੰਡਾਂ 'ਚ ਹੋਈ ਆ ਉਹਨਾਂ ਦੀ ਦੁਬਾਰਾ ਵੇਖ ਲਾਂਗੇ। ਜੇ ਅਕਾਲੀ ਦਲ ਕਹੇਗਾ ਤੇ ਆਪਣੇ ਮੈਂ ਸਰਪੰਚਾਂ ਨੂੰ ਕਹਾਂ ਵੀ ਛੱਡੋ, ਫਿਰ ਦੁਬਾਰਾ ਇਲੈਕਸ਼ਨ ਕਰਵਾ ਲਾਂਗੇ। ਕਿਹੜੀ ਗੱਲ ਹੈ, ਇਲੈਕਸ਼ਨ ਸਰਪੰਚ ਬਣੇ ਵੀ ਉਹਨਾਂ ਨੂੰ ਕਹਿ ਦਾਂਗੇ ਕਿ ਸਪੈਸੀਫਿਕਲੀ ਕੋਈ ਚੀਜ਼ ਤੇ ਦੱਸਣਗੇ। ਜਿਹੜੀ ਪੰਜਾਬ ਦੀ ਜੋ ਹੈਗੀ ਆ, ਇਹਨਾਂ ਨੂੰ ਹੁਣ ਆਰਾਮ ਨਾਲ, ਇਸ ਅਕਾਲੀ ਦਲ ਨੂੰ ਆਰਾਮ ਨਾਲ ਬੈਠਣਾ ਚਾਹੀਦਾ ਔਰ ਇਹਨਾਂ ਨੂੰ ਇਹ ਕਰਨਾ ਚਾਹੀਦਾ ਕਿ ਜਿਹੜੀ ਕਹਿੰਦੇ ਜੇ ਅਸੀਂ ਭੁੱਲ ਬਖਸ਼ਾਉਣ ਗਏ ਤੇ ਭੁੱਲ ਬਖਸ਼ਾਉਣ ਦੱਸਣ ਭੁੱਲ ਕੀਤੀ ਕਿਹੜੀ ਆ? ਇਹ ਕਹਿੰਦਾ ਨਹੀਂ ਜੀ, ਇਹ ਲਿਸਟ ਥੋੜੀ ਬਾਬੇ ਨੂੰ ਦੇਈਦੀ ਆ। ਤੇ ਬਾਬੇ ਨੂੰ ਜੇ ਇਹ ਤੇ ਤੁਸੀਂ ਤੁਸੀਂ ਵੇਖਿਆ ਹੋਣਾ ਸਾਰਿਆਂ ਨੇ, ਤੁਹਾਡੇ ਚੈਨਲ ਤੇ ਜੀ ਜਾਂ ਏਬੀਪੀ ਨਿਊਜ਼ ਤੇ ਵੀ ਆਇਆ ਹੋਣਾ ਜਾਂ ਇਹਨਾਂ ਦਾ ਭਾਰਤ ਵਾਲਿਆਂ ਦਾ, ਈਟੀਵੀ ਵਾਲਿਆਂ ਦੇ, ਉਹਦੇ ਵਿੱਚ ਤੁਸੀਂ ਇੱਕ ਚੀਜ਼ ਵੇਖਿਆ, ਜਦੋਂ ਮੱਧ ਦੀ ਅਰਦਾਸ ਹੋਈ ਆ ਤੇ ਉਸ ਵੇਲੇ ਜਿਹੜਾ ਅਰਦਾਸੀ ਆ ਉਹ ਕਾਗਜ਼ ਫੜ ਕੇ ਅਰਦਾਸ ਕਰ ਰਿਹਾ, ਤੇ ਜੇ ਅਰਦਾਸ ਲਿਖ ਕੇ ਕਰਵਾ ਸਕਦਾ ਤੇ ਯਾਰ ਇਹ ਕਾਹਨੂੰ ਕਹਿੰਦੇ ਜੀ ਅਸੀਂ ਅਸੀਂ ਪਤਾ ਹੀ ਨਹੀਂ ਸਾਨੂੰ ਅਸੀਂ ਕਿਹੜੀ, ਅਸੀਂ ਤੇ ਅਸੀਂ ਤੇ ਉੱਦਾਂ ਕਿਹਾ ਜੀ ਜਿਹੜੀਆਂ ਭੁੱਲਾਂ ਹੋ ਗਈਆਂ। ਭੁੱਲਾਂ ਤੁਸੀਂ ਬਹੁਤ ਜ਼ਿਆਦਾ ਕੀਤੀਆਂ ਨੇ, ਨਾ ਤੁਹਾਨੂੰ ਵਾਹਿਗੁਰੂ ਨੇ ਮਾਫ ਕਰਨਾ ਤੇ ਨਾ ਪੰਜਾਬ ਦੇ ਲੋਕਾਂ ਨੇ ਮਾਫ ਕਰਨਾ। ਤੇ ਹੁਣ ਇੱਕ ਜ਼ਰੂਰ ਇਹ ਗੱਲ ਕਰਨ ਕਿ ਝੂਠ ਬੋਲਣਾ ਬੰਦ ਕਰਨ, ਤੇ ਫੇਰ ਭਾਵੇਂ ਕਿਤੇ ਗੁਰੂ ਮਹਾਰਾਜ ਇਹਨਾਂ ਤੇ ਥੋੜੀ ਬਹੁਤੀ ਕਿਰਪਾ ਕਰੇ।
ਸਰ, ਨਤੀਜੇ ਕਿੱਦਾਂ ਦੇ ਆਉਣ ਦੀ ਉਮੀਦ ਹੈ?
ਨਤੀਜੇ ਤੁਹਾਡੇ ਸ਼ਾਮ ਨੂੰ ਆ ਜਾਣੇ, ਸਾਰੇ ਵਧੀਆ ਤਰੀਕੇ ਨਾਲ ਆਉਣਗੇ ਜਿੱਦਾਂ ਪਹਿਲੇ ਆਏ ਨੇ। ਪਾਰਲੀਮੈਂਟ ਅਸੈਂਬਲੀ ਵੇਲੇ ਜਦੋਂ ਤੁਸੀਂ ਕਰਦੇ ਸੀ ਕਿ ਪਤਾ ਨਹੀਂ ਆਪ ਆ ਜਾਣੀ, ਕੌਣ ਆ ਜਾਣਾ, ਤੇ ਉਦੋਂ ਹੀ ਐਬਸੋਲੂਟ ਮੈਜੋਰਿਟੀ ਨਹੀਂ, ਟੂ ਥਰਡ ਮੈਜੋਰਿਟੀ ਲੈ ਕੇ ਬਣ ਗਿਆ, ਤੇ ਇਹਦੇ ਤੋਂ ਵੱਧ ਉਹਦੇ ਤੋਂ ਵੀ ਚੰਗੇ ਨਤੀਜੇ ਅੱਜ ਪੰਜਾਬ ਦੇ ਆਉਣਗੇ।
ਨਹੀਂ, ਦੇਖੋ, ਉਹਨਾਂ ਦਾ ਤਾਂ ਸਾਨੂੰ ਪਤਾ ਹੀ ਸੀਗਾ ਵੀ ਦੁਬਾਰੇ ਰਿਜੈਕਟ ਕਰਨਗੇ, ਕਿਉਂਕਿ ਜਿਹੜਾ ਕੋਈ ਰਿਟਰਨਿੰਗ ਅਫਸਰ ਇੱਕ ਵਾਰੀ ਕਾਗਜ਼ ਰਿਜੈਕਟ ਕਰ ਚੁੱਕਿਆ ਹੈ, ਜਦ ਉਹਦੇ ਕੋਲ ਹੀ ਦੁਬਾਰੇ ਕਾਗਜ਼ ਭੇਜ ਦਿੱਤੇ ਜਾਂਦੇ ਨੇ ਵੀ ਇਹਨੂੰ ਦੁਬਾਰੇ ਚੈੱਕ ਕਰੋ, ਉਹ ਕਿਵੇਂ ਉਹਨਾਂ ਨੂੰ ਬਹਾਲ ਕਰੂਗਾ? ਇਹ ਤਾਂ ਨਵਾਂ ਮੈਕੈਨਿਜ਼ਮ ਦੀ ਲੋੜ ਸੀ। ਡਿਪਟੀ ਕਮਿਸ਼ਨਰ ਜਾਂ ਕੋਈ ਸੀਨੀਅਰ ਅਧਿਕਾਰੀ ਆਪਦੇ ਲੈਵਲ ਤੇ ਉਹਨੂੰ ਉਹਦਾ ਜਿਹੜੀ ਹੈ ਨਿਰੀਖਣ ਕਰਦੇ ਤੇ ਫੇਰ ਹੀ ਜਿਹੜੀ ਸੱਚ ਸਾਹਮਣੇ ਆਉਣਾ ਸੀਗਾ। ਤੇ ਜੇ ਉਹ ਜਿਸ ਤਰ੍ਹਾਂ ਇਹਨਾਂ ਨੇ ਅਡਾਪਟ ਕੀਤਾ ਹੈ, ਉਹ ਆਰ ਓ ਨੇ ਤਾਂ ਰਿਜੈਕਟ ਹੀ ਕਰਨੇ ਸੀ। ਉਹ ਸੁਭਾਵਿਕ ਸੀ, ਸਾਨੂੰ ਪਤਾ ਵੀ ਸੀ ਵੀ ਸਾਰੇ ਦੇ ਸਾਰੇ ਜਿਹੜੇ ਰਿਜੈਕਟ ਪਹਿਲਾਂ ਹੋਏ ਨੇ ਉਹਨਾਂ ਨੂੰ ਦੁਬਾਰਾ ਰਿਜੈਕਟ ਕਰਨਗੇ।
ਕਈ ਜਗ੍ਹਾ 'ਤੇ ਧੱਕਾਸ਼ਾਹੀ ਹੋ ਰਹੀ ਹੈ ਜੀ, ਲੜਾਈ ਝਗੜੇ ਵੀ ਹੋਏ ਨੇ, ਕਈ ਜਗ੍ਹਾ 'ਤੇ ਅੱਗ ਵੀ ਲਾਈ ਗਈ ਹੈ, ਉਹਨੂੰ ਬੈਲਟ ਪੇਪਰ ਦੇ ਬਾਕਸ ਨੂੰ ਵੀ ਅੱਗ ਲਾਈ ਗਈ ਹੈ।
ਕੋ ਸਾਰੀ ਥਾਂ 'ਤੇ ਹੀ ਜਿਵੇਂ ਮੈਂ ਪਹਿਲਾਂ ਵੀ ਅਪੀਲ ਕੀਤੀ ਹੈ, ਪਰ ਇਹ ਜਿਹੜੀ ਹੈ ਕਾਂਗਰਸ ਪਾਰਟੀ ਹੈ, ਇਹ ਹਮੇਸ਼ਾ ਹੀ ਪਿੰਡਾਂ ਦੇ ਵਿੱਚ ਧੜੇ ਪੈਦਾ ਕਰਕੇ, ਲੜਾਈਆਂ ਕਰਾ ਕੇ ਆਪਣੀਆਂ ਵੋਟਾਂ ਹਾਸਲ ਕਰਨ ਦੀ ਕੋਸ਼ਿਸ਼ ਕਰਦੀ ਹੈ। ਤੇ ਸਾਡੀ ਹਮੇਸ਼ਾ ਸੋਚ ਇਹੀ ਰਹੀ ਹੈ ਵੀ ਜਿੱਥੇ ਵੀ ਚੋਣਾਂ ਸਰਬਸੰਮਤੀ ਨਾਲ ਹੋ ਸਕਦੀਆਂ ਉੱਥੇ ਸਰਬਸੰਮਤੀ ਨਾਲ ਹੋਣ ਜਾਂ ਸ਼ਾਂਤਮਈ ਢੰਗ ਨਾਲ ਹੋਣ। ਇਹ ਸਾਡੀ ਹਮੇਸ਼ਾ ਹੀ ਪਾਰਟੀ ਦੀ ਕੋਸ਼ਿਸ਼ ਰਹੀ ਹੈ। ਹੁਣ ਵੀ ਅਸੀਂ ਇਹ ਅਪੀਲ ਕਰਦੇ ਹਾਂ ਕਿ ਲੋਕ ਇਹ ਕਾਂਗਰਸ ਦੀਆਂ ਜਿਹੜੀਆਂ ਚਾਲਾਂ ਨੇ, ਇਹਨਾਂ ਦੀਆਂ ਸ਼ਰਾਰਤਾਂ ਨੇ, ਉਹਦੇ ਵਿੱਚ ਨਾ ਆਉਣ ਅਤੇ ਸ਼ਾਂਤੀ ਬਣਾਈ ਰੱਖਣ।
ਬੈਲਟ ਪੇਪਰ ਤੇ ਆਪਾਂ ਸੈਟੀਸਫਾਈ ਹਾਂ ਜੀ, ਬੈਲਟ ਪੇਪਰ ਤੋਂ ਤੋਂ?
ਨਹੀਂ, ਦੇਖੋ, ਪਿਛਲੇ ਕਾਫੀ ਸਮੇਂ ਤੋਂ ਜਿਹੜੀ ਹੈ VOTING machine ਦੇ ਰਾਹੀਂ ਚੋਣਾਂ ਹੋ ਰਹੀਆਂ। ਬੈਲਟ ਪੇਪਰਾਂ ਦੇ ਰਾਹੀਂ ਬਹੁਤ ਗੜਬੜੀ ਦੀ ਸਾਨੂੰ ਡਰ ਰਹਿੰਦਾ। ਕਿਉਂ? ਕਿਉਂਕਿ VOTING machine ਹੈ, ਉਹ 'ਚ ਵੋਟ ਪੈ ਗਈ, ਉਹ ਬਦਲੀ ਨਹੀਂ ਜਾ ਸਕਦੀ। ਉਹ ਆਟੋਮੈਟਿਕਲੀ ਜਿੰਨੀਆਂ ਜਿੰਨੀਆਂ ਵੋਟਾਂ ਪੈਣਗੀਆਂ ਉਹ ਸਾਹਮਣੇ ਆ ਜਾਣਗੀਆਂ। ਪਰ ਜਿਹੜਾ ਬੈਲਟ ਪੇਪਰ ਹੈ ਉਹਨੂੰ ਮੌਕੇ 'ਤੇ ਛੇੜਛਾੜ ਕੀਤੀ ਜਾ ਸਕਦੀ ਹੈ। ਗਲਤ ਮੋਹਰ ਕਈ ਵਾਰ ਲਾ ਦਿੰਦੇ ਨੇ, ਕਈ ਵਾਰ ਪਾੜ ਦਿੰਦੇ ਨੇ ਬੈਲਟ ਕਾਊਂਟਿੰਗ ਵੇਲੇ, ਜਾਂ ਕਾਊਂਟਿੰਗ 'ਚ ਗਲਤੀ ਕਰ ਦਿੰਦੇ ਨੇ ਜੇ ਕੋਈ ਸਟਾਫ ਹੈ ਉਹ ਜਾਣ ਬੁੱਝ ਕੇ। ਸੋ ਹਮੇਸ਼ਾ ਹੀ ਜਿਹੜੀ ਹੈ ਬੈਲਟ ਪੇਪਰਾਂ ਦੇ ਵਿੱਚ ਗੜਬੜ ਦੀ ਗੁੰਜਾਇਸ਼ ਜ਼ਿਆਦਾ ਰਹਿੰਦੀ ਹੈ ਬਨਿਸਬਤ VOTING machine. ਸੋ ਮੈਨੂੰ ਇਹ ਸਮਝ ਨਹੀਂ ਆਉਂਦੀ ਵੀ ਇੱਕ ਤਾਂ ਇਹਦੇ ਨਾਲ ਸਮਾਂ ਵੱਧ ਲੱਗੇਗਾ, ਤੇ ਦੂਸਰਾ ਜਿਹੜਾ ਹੈ ਗੜਬੜ ਹੋਣ ਦੀ ਸ਼ੰਕਾ ਹੈ। ਇਹ ਕਿਉਂ ਇਲੈਕਸ਼ਨ ਕਮਿਸ਼ਨ ਨੇ ਇਹ ਕਰਵਾਇਆ, ਇਹ ਤਾਂ ਮੈਂ ਨਹੀਂ ਕਹਿ ਸਕਦਾ, ਪਰ ਜੇ ਇਲੈਕਸ਼ਨ VOTING ਮਸ਼ੀਨਾਂ ਦੇ ਰਾਹੀਂ ਹੁੰਦੀ ਤਾਂ ਉਹ ਜ਼ਿਆਦਾ ਵਧੀਆ ਤੇ ਨਿਰਪੱਖ ਤੇ ਸਹੀ ਜਿਹੜੀ ਚੋਣ ਹੋ ਸਕਦੀ।
ਇਹਦੇ ਲਈ ਕੋਈ ਅਕਾਲੀ ਦਲ ਕੋਈ ਸਟੈਂਡ ਕਰੇਗਾ ਜੀ ਕਿਸੇ
ਦੇਖੋ, ਇਹ ਤਾਂ ਇਹ ਤਾਂ ਜਿਹੜੀ ਵੈਸੇ ਤਾਂ ਇਲੈਕਸ਼ਨ ਕਮਿਸ਼ਨ ਦਾ ਅਧਿਕਾਰ ਹੈ, ਸਟੇਟ ਇਲੈਕਸ਼ਨ ਕਮਿਸ਼ਨ ਦਾ, ਵੀ ਕਿਵੇਂ ਚੋਣ ਕਰਾਉਣਾ ਚਾਹੁੰਦੇ ਆ, ਪਰ ਇਹ ਅਸੀਂ ਸਮਝਦੇ ਹਾਂ ਵੀ ਗਲਤ ਜੇ ਇੱਕ ਪ੍ਰੋਸੈਸ ਚੱਲ ਰਿਹਾ ਸੀ ਪਹਿਲਾਂ, ਜਿਹੜੀਆਂ VOTING ਮਸ਼ੀਨਾਂ ਰਾਹੀਂ ਵੋਟਾਂ ਪੈ ਰਹੀਆਂ ਨੇ, ਵਧੀਆ ਉਹਦੇ ਰਿਜ਼ਲਟ ਆ ਰਹੇ ਨੇ, ਕੋਈ ਕਿਸੇ ਤਰ੍ਹਾਂ ਦੀ ਕੋਈ ਸ਼ਿਕਾਇਤ ਨਹੀਂ, ਤਾਂ ਫਿਰ ਉਹਨਾਂ ਨੂੰ ਬਦਲਣ ਦੀ ਲੋੜ ਨਹੀਂ ਸੀ। ਇਹ ਬਦਲਣ ਪਿੱਛੇ ਵੀ ਮੈਂ ਮਹਿਸੂਸ ਕਰਦਾ ਵੀ ਕਾਂਗਰਸ ਸਰਕਾਰ ਦਾ ਹੱਥ ਹੈ ਤੇ ਉਹ ਚਾਹੁੰਦੀ ਹੈ ਕਿ ਜਿਹੜੇ ਜਿਹੜੇ ਜਿੱਥੇ ਕੋਈ ਥੋੜ੍ਹੇ ਫਰਕ ਨਾਲ ਵੋਟਾਂ ਜਿਹੜੀਆਂ ਨੇ ਜਿੱਤ ਹਾਰ ਹੁੰਦੀ ਹੈ, ਉੱਥੇ ਆਪਦੀ ਮਰਜ਼ੀ ਨਾਲ ਇਹ ਉਹ ਆਪਦੇ ਕੈਂਡੀਡੇਟ ਜਿਤਾਉਣ ਦੀ ਕੋਸ਼ਿਸ਼ ਕਰਨਗੇ। ਸਾਰੇ ਹੀ ਪੰਜਾਬ ਵਾਸੀਆਂ ਨੂੰ ਅਪੀਲ ਕਰਦਾ ਕਿ ਸ਼ਾਂਤਮਈ ਢੰਗ ਦੇ ਨਾਲ ਭਾਈਚਾਰਕ ਸਾਂਝ ਬਣਾ ਕੇ ਰੱਖ ਕੇ ਇਹ ਚੋਣਾਂ ਕਰਾਈਆਂ ਜਾਣ, ਕਿਉਂਕਿ ਜਿਹੜੀਆਂ ਸਰਪੰਚੀ ਦੀਆਂ ਚੋਣਾਂ ਹੁੰਦੀਆਂ, ਪਿੰਡਾਂ ਦੀਆਂ ਚੋਣਾਂ ਹੁੰਦੀਆਂ, ਇੱਕ ਭਾਈਚਾਰੇ ਦੀ ਚੋਣ ਹੀ ਆਪਾਂ ਸਮਝਦੇ ਹਾਂ। ਸੋ ਇਹ ਸ਼ਾਂਤਮਈ ਢੰਗ ਨਾਲ ਹੋਣ, ਇਹੀ ਵੱਡੀ ਪ੍ਰਾਪਤੀ ਹੋਏਗੀ। ਸੋ ਮੇਰੇ ਵੱਲੋਂ ਤੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਅਸੀਂ ਅਪੀਲ ਕਰਦੇ ਹਾਂ।